ਸੁਖਬੀਰ ਸਿੰਘ ਬਾਦਲ ਦਾ ਫੋਨ ਅਸਤੀਫੇ ਤੋਂ ਪਹਿਲਾਂ ਜਾਂ ਬਾਅਦ ਚ ਆਇਆ ਕੋਈ ਗੱਲਬਾਤ ਕਰਨ ਲਈ?
ਮੈਂ ਤਾਂ ਦੇਖੋ ਉਦੋਂ ਕਹਿ ਕੇ ਆ ਗਿਆ ਸੀ।
ਕਿਹੜੀ ਪਾਰਟੀ ਵੱਲ ਜਾ ਰਹੇ ਹੋ, ਕਿੱਥੋਂ ਕਿੱਥੋਂ ਪਹੁੰਚ ਹੋ ਰਹੀ ਤੁਹਾਨੂੰ?
ਗਰਮ ਗੁੜ ਨੂੰ ਖਾਣ ਨੂੰ ਹਰੇਕ ਦਾ ਦਿਲ ਕਰਦਾ ਹੈ।
ਬਿਲਕੁਲ। ਪੰਜ ਮੈਂਬਰੀ ਕਮੇਟੀ ਉਸ ਵੱਲ ਜਾ ਰਹੇ ਹੋ ਜਾਂ ਫਿਰ ਭਾਜਪਾ ਵੱਲ ਜਾ ਰਹੇ ਹੋ? ਕਾਂਗਰਸ ਦੇ ਬਹੁਤ ਫੋਨ ਆ ਰਹੇ ਮੇਰੇ ਖਿਆਲ, ਦੇਖਿਆ ਰਾਜਾ ਵੜਿੰਗ ਦੇ, ਹੋਰ ਵੀ ਚਰਨਜੀਤ ਚੰਨੀ ਦੇ।
ਰਸਤਾ ਸੋਚਿਆ ਵੀ ਜਾਣਾ ਕਿੱਧਰ ਨੂੰ ਆ।
ਲੋਕਾਂ ਤੇ ਰੋਸ ਰਿਹਾ ਜਾਂ ਪਾਰਟੀ ਤੇ ਰੋਸ ਰਿਹਾ ਕਿ ਪਾਰਟੀ ਕਰਕੇ ਵੋਟਾਂ ਨਹੀਂ ਪਈਆਂ?
ਲੋਕਾਂ ਤੋਂ ਕੋਈ ਨਿਰਾਸ਼ਾ ਨਹੀਂ ਹੈਗੀ, ਲੋਕਾਂ ਨੇ ਤਾਂ ਵਿਚਾਰਾ ਜਿੰਨਾ।
ਚਰਚਾ ਇਹ ਵੀ ਸੀ ਕਿ ਜਦੋਂ ਤੁਸੀਂ ਚੋਣ ਲੜੀ ਸੀ, ਕੁਝ ਨਾਲ ਦੇ ਬੰਦੇ ਤੁਹਾਡੇ ਨਹੀਂ ਚਾਹੁੰਦੇ ਸੀ ਗਿੱਲ ਸਾਹਿਬ ਜਿੱਤਣ, ਨਾਲ ਦੇ ਬੰਦੇ ਹਰਾਉਣ ਦੇ ਵਿੱਚ ਪੂਰੀ ਸ਼ਮੂਲੀਅਤ ਉਹਨਾਂ ਨੇ ਕੀਤੀ ਹੈ, ਆਜ਼ਾਦ ਬੰਦੇ ਤੌਰ ਤੇ ਵੀ ਖੜ੍ਹੇ ਕੀਤੇ, ਤੁਹਾਨੂੰ ਪਤਾ ਹੀ ਹੈ।
ਮੈਨੂੰ ਪਤਾ ਸਾਰਾ ਜੀ, ਸਾਰਾ ਕੁਝ ਕੀਤਾ।
ਹੁਣ ਸਿੱਧਾ ਸੈਂਟਰ ਦੇ ਕੋਲ ਅਮਿਤ ਸ਼ਾਹ ਮੋਦੀ ਜੀ ਨਾਲ ਗੱਲਬਾਤ ਹੋ ਰਹੀ ਸਿੱਧੀ।
ਜੀ ਖਾਣਾ।
ਹਲਕਾ ਖਰੜ ਦੇ ਵਿੱਚ ਉਹ ਲੀਡਰ ਜੋ ਕਿ ਲੋਕਾਂ ਦਾ ਹਰਮਨ ਪਿਆਰਾ ਬਣ ਚੁੱਕਾ ਸੀ, ਦੱਸ ਦਿੰਦੇ ਹਾਂ ਕਿ ਇਕੱਲੀ ਪਾਰਟੀ ਕਰਕੇ ਨਹੀਂ, ਉਹਨਾਂ ਦੀ ਇਨਸਾਨੀਅਤ ਕਰਕੇ, ਕਿਉਂਕਿ ਹਮੇਸ਼ਾ ਸਮਾਜ ਸੇਵਾ ਤੌਰ ਤੇ ਵੀ ਲੋਕਾਂ ਨਾਲ ਖੜ੍ਹਨ ਵਾਲਾ ਰਣਜੀਤ ਸਿੰਘ ਗਿੱਲ ਦੋ ਵਾਰ ਚੋਣ ਲੜ ਚੁੱਕਾ ਹੈ। ਲੋਕਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਸੀ, ਪਰ ਕੁਝ ਕਾਰਨਾਂ ਕਰਕੇ ਉਹਨਾਂ ਦੀ ਹਾਰ ਹੋਈ ਸੀ। ਪਰ ਜਦੋਂ ਹੁਣ ਅਕਾਲੀ ਦਲ ਨੂੰ ਪਿੰਡਾਂ ਦੇ ਵਿੱਚ ਕੋਈ ਇਸ ਤਰੀਕੇ ਦੀ ਅਹਿਮੀਅਤ ਨਹੀਂ ਮਿਲ ਰਹੀ, ਤਾਂ ਉਸ ਤੋਂ ਬਾਅਦ ਜਾ ਕੇ ਉਹਨਾਂ ਨੇ ਅੱਜ ਅਸਤੀਫਾ ਆਪਣੀ ਪਾਰਟੀ ਦਿੱਤਾ। ਤਾਂ ਗੱਲਬਾਤ ਕਰਨੀ ਸਾਡੇ ਰਣਜੀਤ ਸਿੰਘ ਗਿੱਲ ਨੇ। ਗਿੱਲ ਸਾਹਿਬ, ਬਹੁਤ ਵੱਡਾ ਫੈਸਲਾ, ਕਿਉਂਕਿ ਪਾਰਟੀ ਕਿਹਾ ਜਾਂਦਾ ਕਿ ਲੀਡਰ ਦੀ ਮਾਂ ਹੁੰਦੀ ਹੈ, ਪਰ ਜਦੋਂ ਇਸ ਤਰੀਕੇ ਦੇ ਹਾਲਾਤ ਪੈਦਾ ਹੋ ਜਾਣ ਤਾਂ ਬਹੁਤ ਮੁਸ਼ਕਲ ਹੁੰਦਾ ਛੱਡਣਾ ਪਾਰਟੀ ਨੂੰ। ਪਰ ਇਹੋ ਜਿਹੇ ਕਿਹੜੇ ਹਾਲਾਤ ਰਹੇ ਕਿ ਤੁਹਾਨੂੰ ਪਾਰਟੀ ਨੂੰ ਅਲਵਿਦਾ ਆਖਣਾ ਪਿਆ ਅੱਜ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਥ ਦੀ, ਸਿੱਖਾਂ ਦੀ ਔਰ ਪੰਜਾਬ ਦੀ, ਪੰਜਾਬੀਆਂ ਦੀ ਜਿਹੜੀ ਸਿਰਮੌਰ ਜਿਹੜੀ ਰਾਜਨੀਤਿਕ ਪਾਰਟੀ ਹੈ, ਖੇਤਰੀ ਪਾਰਟੀ ਹੈ, ਔਰ ਲੋਕ ਹਰ ਬੰਦਾ ਚਾਹੁੰਦਾ ਵੀ ਇਹ ਜਿਹੜੀ ਪਾਰਟੀ ਹੈ ਇਹਨੂੰ ਕਾਇਮ ਰਹਿਣਾ ਜ਼ਰੂਰੀ ਹੈ, ਕਿਉਂਕਿ ਤਦੇ ਜਿਹੜੇ ਸਾਡੇ ਸਟੇਟ ਦੇ ਮਸਲੇ ਨੇ ਜਾਂ ਪੰਥ ਦੇ ਮਸਲੇ ਨੇ, ਸਿੱਖਾਂ ਦੇ ਮਸਲੇ ਨੇ, ਉਹ ਤਦੇ ਹੱਲ ਹੋਣਗੇ। ਪਰ ਬਦਕਿਸਮਤੀ ਨਾਲ ਕੁਛ ਲੋਕ ਇਸ ਤਰ੍ਹਾਂ ਦੇ ਜਿਹੜੇ ਉੱਥੇ ਜੁੰਡਲੀ ਬਣ ਗਈ, ਇੱਕ ਗਰੁੱਪ ਬਣ ਗਿਆ ਵੀ ਜਿਹੜਾ ਕਿ ਗਲਤ ਫੈਸਲੇ ਕਰਕੇ, ਉਹਨਾਂ ਦੇ ਗਲਤ ਫੈਸਲਿਆਂ ਦੇ ਨਾਲ ਜਿਹੜੇ ਦਿਲੋਂ ਅਕਾਲੀ ਦਲ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਮਤਲਬ ਟਕਸਾਲੀ ਅਕਾਲੀ ਨੇ, ਉਹਨਾਂ 'ਚ ਨਿਰਾਸ਼ਾ ਆ ਗਈ, ਉਹਨਾਂ ਦਾ ਮਨ ਟੁੱਟ ਗਿਆ ਉਹਨਾਂ ਫੈਸਲਿਆਂ ਕਰਕੇ। ਅਤੇ ਉੱਤੋਂ ਉਹ ਲੋਕਾਂ ਨੂੰ ਅੱਗੇ ਕਰ ਰਹੇ ਨੇ, ਉਹਨਾਂ ਨੂੰ ਅੱਗੇ ਲਿਆ ਰਹੇ ਨੇ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਨਾਲ, ਸ਼੍ਰੋਮਣੀ ਅਕਾਲੀ ਦਲ ਦੀ ਆਈਡੀਓਲੋਜੀ ਨਾਲ ਕੋਈ ਦੂਰ ਦੂਰ ਦਾ ਵੀ ਵਾਸਤਾ ਨਹੀਂ, ਕੋਈ ਲੈਣਾ ਦੇਣਾ ਨਹੀਂ। ਸੋ ਉਹਨਾਂ ਕਰਕੇ ਇਹ ਜਿਹੜੇ ਸਾਡੇ ਹਲਕੇ 'ਚ ਵੀ ਜਿਹੜੇ ਲੋਕ ਸੀ, ਸਾਡਾ ਜਿਹੜੇ ਸਰਗਰਮ ਵਰਕਰ, ਉਹ ਵਰਕਰ ਜਿਨ੍ਹਾਂ ਨੇ 47 47 ਡਿਗਰੀ 'ਚ ਕੰਮ ਕੀਤਾ, ਉਹ ਵਰਕਰ ਜਿਨ੍ਹਾਂ ਨੇ ਜ਼ਿਲ੍ਹਾ ਪ੍ਰੀਸ਼ਦਾਂ ਜਿਤਾਈਆਂ, ਉਹ ਵਰਕਰ ਜਿਨ੍ਹਾਂ ਨੇ ਆਪਣੇ ਬਲਾਕ ਸੰਮਤੀਆਂ ਜਿਤਾਈਆਂ, ਦੋ ਅਸੀਂ ਮਿਊਨਿਸਪਲ ਕਮੇਟੀਆਂ ਬਣਾਈਆਂ, ਸਿਰਫ ਤਿੰਨ ਬਣੀਆਂ ਸੀ ਅਕਾਲੀ ਦਲ ਦੀਆਂ, ਜਿਹਦੇ 'ਚ ਦੋ ਸਾਡੇ ਹਲਕਾ ਖਰੜ ਨੇ ਬਣਾਈਆਂ ਸੀ। ਲੇਕਿਨ 40,000 ਤੋਂ ਪਲੱਸ ਮੈਨੂੰ ਵੋਟ ਪਈ ਉਦੋਂ ਹਨੇਰੀ ਦੇ ਵਿੱਚ, ਜਿਹੜੀ ਕਿ ਪਹਿਲੇ ਪੰਜ ਚਾਰ ਲੀਡਰਾਂ 'ਚ ਮੇਰਾ ਖਿਆਲ ਆਉਂਦੀ ਹੋਵੇਗੀ।
ਤੇ ਤੁਸੀਂ ਦੇਖੋ ਵੀ ਜੇ ਇੰਨਾ ਉਹਨਾਂ ਨੇ ਝੰਡਾ ਜਿਹੜਾ ਅਕਾਲੀ ਦਲ ਦਾ ਬੁਲੰਦ ਰੱਖਿਆ ਤੇ ਅੱਜ ਉਹਨਾਂ ਨੂੰ ਇਗਨੋਰ ਕੀਤਾ ਜਾਵੇ, ਜਦੋਂ ਹੁਣ ਅਹੁਦੇਦਾਰੀਆਂ ਵੰਡੀਆਂ ਗਈਆਂ, ਉਹਨਾਂ ਨੂੰ ਬਿਲਕੁਲ ਪਾਸੇ ਰੱਖਿਆ ਗਿਆ, ਪਲੱਸ ਉਸ ਤੋਂ ਵੀ ਉਹ ਉਹਨਾਂ ਨੂੰ ਉਸ ਚੀਜ਼ ਦੀ ਵੀ ਲੋੜ ਨਹੀਂ, ਉਹ ਕਹਿੰਦੇ ਸਾਨੂੰ ਅਹੁਦੇਦਾਰੀਆਂ ਦੀ ਕੋਈ ਲੋੜ ਨਹੀਂ, ਪਰ ਸਾਡੇ ਉੱਤੇ ਜਿਹੜਾ ਮੂੰਹ 'ਤੇ ਥੱਪੜ ਮਾਰਿਆ ਗਿਆ ਬਾਹਰੋਂ ਲਿਆ ਕੇ ਤੁਸੀਂ ਲਾ ਕੇ ਬੰਦੇ, ਉਹ ਸਾਨੂੰ ਮਨਜ਼ੂਰ ਨਹੀਂ। ਸੋ ਉਹਨਾਂ ਨੇ ਇੱਕ ਬਹੁਤ ਵੱਡਾ ਇਕੱਠ ਸੰਡੇ ਨੂੰ ਕੀਤਾ ਸੀ, ਮੇਰੀ ਡਿਊਟੀ ਲਾਈ ਸੀ ਵੀ ਤੁਸੀਂ ਇਹ ਭਾਵਨਾਵਾਂ ਜਿਹੜੀਆਂ ਤੁਸੀਂ ਉੱਥੇ ਪਹੁੰਚਾਓ। ਆਹ ਇਕੱਠ ਸੀ ਜੀ ਜਿਹੜਾ ਉਸ ਦਿਨ ਹੋਇਆ ਜੀ। ਠੀਕ ਹੈ ਜੀ, ਇਹ ਬਹੁਤ ਵੱਡਾ ਇਕੱਠ, ਲੋਕ ਗਿਣਤੀ 'ਚ ਆਏ ਤੇ ਇਹਨਾਂ ਨੇ ਆਪਣੀਆਂ ਖੁੱਲ੍ਹ ਕੇ ਭਾਵਨਾਵਾਂ ਸੀਗਾ ਵੀ ਦੱਸੋ ਪਰਿਵਾਰ ਆਪਣਾ। ਸੋ ਉਹ ਭਾਵਨਾਵਾਂ ਲੈ ਕੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕੋਲ ਗਿਆ, ਮੇਰੇ ਨਾਲ ਸ਼੍ਰੀ ਐਨ.ਕੇ. ਸ਼ਰਮਾ ਜੀ ਸੀ, ਸਾਹਿਬ ਪਰਮਿੰਦਰ ਸਿੰਘ ਸੋਹਾਣਾ ਸੀ। ਸੋ ਮੈਂ ਦੱਸਿਆ ਵੀ ਲੋਕਾਂ ਦੀਆਂ ਆਹ ਭਾਵਨਾਵਾਂ ਨੇ ਜੀ ਵੀ ਇਹ ਗਲਤ ਹੋਇਆ, ਲੋਕ ਨਹੀਂ ਕਹਿੰਦੇ ਵੀ ਸਾਨੂੰ ਕੁਝ ਦਿਓ, ਪਰ ਆਹ ਗਲਤ ਹੈ। ਪਰ ਉਹ ਗੱਲ ਸਾਡੀ ਨਹੀਂ ਮੰਨੀ ਗਈ ਤੇ ਹੁਣ ਲੋਕਾਂ ਦਾ ਮੇਰੇ 'ਤੇ ਪ੍ਰੈਸ਼ਰ ਸੀ ਵੀ ਤੁਸੀਂ ਰਿਜ਼ਾਈਨ ਕਰੋ। ਸੋ ਮੈਂ ਅੱਜ ਭਰੇ ਮਨ ਦੇ ਨਾਲ, ਕਿਉਂਕਿ ਸਾਡਾ ਜਿਹੜਾ ਪਰਿਵਾਰ ਹੈ ਉਹ ਮੁੱਢ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ, ਸੋ ਅੱਜ ਭਰੇ ਮਨ ਦੇ ਨਾਲ ਮੈਂ ਜਿਹੜਾ ਇਹ ਰਿਜ਼ਾਈਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਦਿੱਤਾ।
ਸੁਖਬੀਰ ਬਾਦਲ ਦੀ ਸੱਜੀ ਬਾਂਹ ਮੰਨੀ ਜਾਂਦੀ ਸੁਖਬੀਰ ਸਿੰਘ ਰਣਜੀਤ ਸਿੰਘ ਗਿੱਲ, ਕਿਉਂਕਿ ਜਿਸ ਤਰੀਕੇ ਨਾਲ ਹਮੇਸ਼ਾ ਤੁਸੀਂ ਸਟੇਜਾਂ ਦੇ ਨਾਲ ਖੜ੍ਹਨਾ, ਹਲਕੇ ਦੇ ਵਿੱਚ ਵੀ ਹਰ ਸਰਗਰਮੀ ਸਭ ਤੋਂ ਪਹਿਲਾਂ ਤੁਹਾਡੀ ਹੁੰਦੀ ਸੀ। ਮੇਰੇ ਖਿਆਲ ਜਿੰਨੀਆਂ ਵੋਟਾਂ ਤੁਹਾਨੂੰ ਪਈਆਂ ਨੇ, ਇੰਨੀਆਂ ਪੂਰੇ ਪੰਜਾਬ ਦੇ ਵਿੱਚ ਕਿਸੇ ਲੀਡਰ ਨੂੰ ਨਹੀਂ ਪਈਆਂ। ਸੁਖਬੀਰ ਸਿੰਘ ਬਾਦਲ ਦਾ ਫੋਨ ਅਸਤੀਫੇ ਤੋਂ ਪਹਿਲਾਂ ਜਾਂ ਬਾਅਦ 'ਚ ਆਇਆ ਕੋਈ ਗੱਲਬਾਤ ਕਰਨ ਲਈ?
ਨਹੀਂ, ਮੈਂ ਤਾਂ ਦੇਖੋ ਉੱਦਣ ਕਹਿ ਕੇ ਆ ਗਿਆ ਸੀ, ਪਰ ਜਦੋਂ ਨਹੀਂ ਮੰਨੀ ਗਈ ਗੱਲ ਤੇ ਕੱਲ੍ਹ ਫਿਰ ਸਵੇਰੇ, ਖੈਰ ਮੇਰਾ ਸਵੇਰ ਦਾ ਤਾਂ ਫੋਨ ਬੰਦ ਹੈ, ਪਤਾ ਨਹੀਂ ਆਏ ਜਾਂ ਨਹੀਂ ਆਏ। ਤੇ ਪਰ ਇਹ ਹੈ ਵੀ ਦੇਖੋ ਪਰਸਨਲ ਤੌਰ 'ਤੇ, ਵਿਅਕਤੀਗਤ ਤੌਰ 'ਤੇ ਮੈਂ ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਉਨੀ ਰਿਸਪੈਕਟ ਹੈ, ਅੱਜ ਵੀ ਮੇਰੇ ਦਿਲ 'ਚ ਉਨਾ ਹੀ ਪਿਆਰ ਹੈ। ਪਰ ਜਿਹੜੀ ਉੱਥੇ ਇੱਕ ਜੁੰਡਲੀ ਬਣ ਗਈ ਹੈ, ਜਿਹੜਾ ਉੱਥੇ ਇੱਕ ਗਰੁੱਪ ਬਣ ਗਿਆ, ਸੋ ਉਹਨਾਂ ਦੇ ਗਲਤ ਫੈਸਲਿਆਂ ਦੇ ਨਾਲ ਅੱਜ ਸਾਡਾ ਜਿਹੜਾ ਹਲਕਾ ਹੈ, ਅੱਜ ਸਾਨੂੰ ਇਸ ਨੌਬਤ 'ਤੇ ਪਹੁੰਚਾ ਦਿੱਤਾ ਵੀ ਸਾਨੂੰ ਅਸਤੀਫਾ ਦੇਣਾ ਪਿਆ।
ਜਿਹੜੀਆਂ ਅਹੁਦੇਦਾਰੀਆਂ ਤੁਸੀਂ ਕਹਿ ਰਹੇ ਹੋ, ਮੇਰੇ ਖਿਆਲ ਉਹ ਤਾਂ ਨਹੀਂ ਕਿ ਜਿਨ੍ਹਾਂ ਨੂੰ ਤੁਸੀਂ ਸ਼ਾਮਲ ਕਰਾਇਆ ਸੀ ਅਕਾਲੀ ਦਲ 'ਚ, ਮੇਰੇ ਖਿਆਲ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀਆਂ।
ਨਹੀਂ, ਚਲੋ ਠੀਕ ਹੈ, ਅਸੀਂ ਜਦੋਂ ਇਲੈਕਸ਼ਨ, ਹਾਂ, ਜਦੋਂ ਇਲੈਕਸ਼ਨ ਹੁੰਦੀ ਆ ਉਦੋਂ ਆਉਂਦੇ ਨੇ ਪਾਰਟੀਆਂ ਦਾ, ਹਰੇਕ ਨੂੰ ਹੁੰਦਾ ਵੀ ਜਿੰਨਾ ਇਕੱਠ ਹੋ ਜੇ, ਪਰ ਸੀਨੀਅਰਟੀ ਤਾਂ ਹਰ ਇੱਕ ਦੀ ਦੇਖੀ ਜਾਂਦੀ ਹੈ। ਜਿਨ੍ਹਾਂ ਲੋਕਾਂ ਦੇ ਪਰਚੇ ਦਰਜ ਹੋਏ, ਤਿੰਨ ਤਿੰਨ ਚਾਰ ਚਾਰ ਵਾਰ ਦੀਆਂ ਬੀਬੀਆਂ ਸਾਡੀਆਂ MC ਨੇ, ਉਹਨਾਂ ਦੇ ਪਰਚੇ ਹੋਏ ਅਕਾਲੀ ਦਲ ਦੀ ਵਜ੍ਹਾ ਕਰਕੇ, ਤੇ ਆਪਾਂ ਉਹਨਾਂ ਨੂੰ ਇਗਨੋਰ ਕਰ ਰਹੇ ਹਾਂ। ਤੇ ਇੱਕ ਜ਼ਰੂਰ ਇਹ ਨੈਰੇਟਿਵ ਬਣਾ ਤਾ ਉੱਥੇ ਵੀ ਇਹਨਾਂ ਨੇ ਜਿਹੜਾ ਅਕਾਲ ਤਖਤ ਸਾਹਿਬ ਦਾ ਜਿਹੜੇ ਜਥੇਦਾਰ ਹਟਾਉਣ ਦਾ ਵਿਰੋਧ ਕਰਿਆ ਸੀ, ਉਹ ਸਾਡੇ ਹਲਕੇ ਨੇ ਜ਼ਰੂਰ ਕੀਤਾ ਸੀ ਵਿਰੋਧ। ਸ਼ਾਇਦ ਉਹਦਾ ਹੀ ਨਤੀਜਾ ਵੀ ਇਹ ਹਲਕਾ ਇਗਨੋਰ ਕੀਤਾ ਗਿਆ। ਉਦੋਂ ਸਾਡੇ ਹਲਕੇ ਨੇ ਕੀਤਾ ਸੀ ਵੀ ਜਿਹੜੇ ਜਥੇਦਾਰਾਂ ਨੂੰ ਹਟਾਇਆ, ਅਸੀਂ ਸ਼੍ਰੋਮਣੀ ਕਮੇਟੀ ਨੂੰ ਦੇ ਫੈਸਲੇ ਦਾ ਵਿਰੋਧ ਕਰਦੇ ਹਾਂ ਔਰ ਅਪੀਲ ਕਰਦੇ ਹਾਂ ਵੀ ਇਹ ਵਾਪਸ ਲਓ। ਸ਼ਾਇਦ ਇਹ ਉਹੀ ਉਹਦੀ ਵਜ੍ਹਾ ਕਰਕੇ ਹੀ
ਲੱਗਦਾ ਅਕਾਲ ਤਖਤ ਸਾਹਿਬ ਨਾਲ ਖੜਨਾ ਤਾਂ ਤੁਹਾਡੇ ਹਲਕੇ ਨੂੰ ਜ਼ਿੰਮੇਵਾਰੀਆਂ ਨਾ ਦੇਣਾ, ਇਹ ਨਤੀਜਾ ਸੀ ਫਿਰ?
ਨਹੀਂ, ਦੇਖੋ, ਮੈਂ ਤਾਂ ਇਹੀ ਹੁਣ ਉਹਦਾ ਮਤਲਬ ਕੀ ਹੈ ਵੀ ਜਿਹੜੇ ਹਲਕੇ ਨੇ ਇੰਨਾ ਕੀਤਾ ਹੋਵੇ, ਤੁਸੀਂ ਇਹਨੂੰ ਇਗਨੋਰ ਕਰੋ, ਤਾਂ ਇਹਦਾ ਮਤਲਬ ਤਾਂ ਫਿਰ ਹਰ ਬੰਦਾ ਸਮਝਦਾ ਵੀ ਕੀ ਹੋ ਸਕਦਾ ਜੀ।
ਸੋ ਗਿੱਲ ਸਾਹਿਬ, ਲੋਕਾਂ ਦੀ ਆਵਾਜ਼ ਕੀ ਹੈ? ਹੁਣ ਤੁਹਾਡਾ ਇਕੱਠ ਹੀ ਬਹੁਤ ਵੱਡਾ ਹੋਇਆ, ਲੋਕ ਕਿਹੜੇ ਪਾਸੇ ਨੂੰ ਕਹਿ ਰਹੇ ਨੇ? ਤੁਸੀਂ ਅੱਜ ਪ੍ਰੈਸ ਕਾਨਫਰੰਸ 'ਚ ਇਹ ਵੀ ਗੱਲ ਕਹੀ ਕਿ ਮੈਂ ਰਾਜਨੀਤਿਕ ਲੀਡਰ ਦੇ ਤੌਰ 'ਤੇ ਅਸਤੀਫਾ ਨਹੀਂ ਦਿੱਤਾ, ਹੁਣ ਪਾਰਟੀ ਤੌਰ 'ਤੇ ਅਸਤੀਫਾ ਦਿੱਤਾ। ਕਿਹੜੀ ਪਾਰਟੀ ਵੱਲ ਜਾ ਰਹੇ ਹੋ? ਕਿੱਥੋਂ ਕਿੱਥੋਂ ਪਹੁੰਚ ਹੋ ਰਹੀ ਤੁਹਾਨੂੰ?
ਦੇਖੋ, ਪਹੁੰਚ ਤਾਂ ਤੇਜੀ ਜੀ, ਇੱਕ ਕਹਾਵਤ ਹੈ ਵੀ ਗਰਮ ਗੁੜ ਨੂੰ ਖਾਣ ਨੂੰ ਹਰੇਕ ਦਾ ਦਿਲ ਕਰਦਾ ਹੈ।
ਬਿਲਕੁਲ।
ਪਹੁੰਚ ਤਾਂ ਹਰ ਬੰਦਾ ਕਰਦਾ ਹੈ, ਕਰੂਗਾ।
ਹਾਂਜੀ।
ਪਰ ਇਹ ਮੈਂ ਤੁਹਾਨੂੰ ਸਪਸ਼ਟ ਕਰ ਦੇਵਾਂ, ਸਾਡਾ ਜਿਹੜਾ ਕੋਈ ਰਾਜਨੀਤਿਕ ਇਹ ਪੇਸ਼ਾ ਨਹੀਂ ਹੈਗਾ। ਅਸੀਂ ਤਾਂ ਇੱਕ ਸਮਾਜ ਸੇਵਾ ਦੇ ਤੌਰ 'ਤੇ ਲੱਗੇ ਹੋਏ ਹਾਂ ਵੀ ਚਲੋ ਜੋ ਵੀ ਹੁੰਦਾ ਆਪਣੇ ਪੱਲਿਓਂ ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਤੋਂ ਕਿਤੇ ਭਲਾ ਹੁੰਦਾ ਕਰਵਾਈਦਾ।
ਬਿਲਕੁਲ।
ਹੁਣ ਮੈਨੂੰ ਇਹ ਹੈ ਵੀ ਜੋ ਮੇਰਾ ਹਲਕਾ ਕਹੂਗਾ, ਜੇ ਮੇਰਾ ਹਲਕਾ ਕਹੂਗਾ ਤੂੰ ਚੋਣ ਨਾ ਲੜ, ਮੈਂ ਨਹੀਂ ਲੜੂੰਗਾ। ਕਹੂੰਗੇ ਆਜ਼ਾਦ ਲੜ, ਮੈਂ ਆਜ਼ਾਦ ਲੜੂੰ। ਕਹੂੰਗੇ ਕਿਸੇ ਪਾਰਟੀ ਤੋਂ ਇਹ ਤੋਂ ਲੜ, ਮੈਂ ਉੱਥੋਂ ਲੜੂੰਗਾ। ਇਹ ਫੈਸਲਾ ਮੇਰੇ ਹਲਕੇ ਨੇ ਕਰਨਾ, ਇਹ ਮੇਰਾ ਕੋਈ ਫੈਸਲਾ ਨਹੀਂ।
ਪੰਜ ਮੈਂਬਰੀ ਕਮੇਟੀ ਉਸ ਵੱਲ ਜਾ ਰਹੇ ਹੋ ਜਾਂ ਫਿਰ ਭਾਜਪਾ ਵੱਲ ਜਾ ਰਹੇ ਹੋ? ਕਾਂਗਰਸ ਦੇ ਬਹੁਤ ਫੋਨ ਆ ਰਹੇ ਮੇਰੇ ਖਿਆਲ, ਦੇਖਿਆ ਰਾਜਾ ਵੜਿੰਗ ਦੇ, ਹੋਰ ਵੀ ਚਰਨਜੀਤ ਚੰਨੀ ਦੇ। ਅਤੇ ਕਿਹੜੇ ਪਾਸੇ ਹੁਣ ਫੈਸਲਾ, ਮਤਲਬ ਕਿ ਮਨ ਕਿਹੜੇ ਪਾਸੇ ਹੈ? ਬੈਠ ਕੇ ਸੋਚਿਆ ਕਿਤੇ ਅਸਤੀਫਾ ਦੇਣ ਤੋਂ ਪਹਿਲਾਂ ਕਿ ਆਪਾਂ ਅਗਲਾ ਰਾਹ ਤੈਅ ਪਹਿਲਾਂ ਕਰ ਲੈਂਦਾ ਬੰਦਾ, ਜਦੋਂ ਇੱਕ ਰਾਹ ਬੰਦ ਹੁੰਦਾ ਫਿਰ ਦੂਜਾ ਤੈਅ ਕਰਨਾ ਪੈਂਦਾ ਜੀ।
ਨਾ, ਮੈਂ ਬਿਲਕੁਲ ਨਹੀਂ ਰਸਤਾ ਸੋਚਿਆ ਵੀ ਜਾਣਾ ਕਿੱਧਰ ਨੂੰ ਹੈ। ਮੈਂ ਸਿਰਫ ਆਪਣੇ ਹਲਕੇ 'ਤੇ ਛੱਡਿਆ। ਹੁਣ ਅਸੀਂ ਕਰਾਂਗੇ, ਮੀਟਿੰਗਾਂ ਕਰਾਂਗੇ ਅਲੱਗ-ਅਲੱਗ ਲੋਕਾਂ ਨਾਲ, ਜੋ ਰਾਏ ਲਵਾਂਗੇ, ਜੋ ਇੱਕ ਰਾਏ ਬਣੇਗੀ ਉਹ ਫੈਸਲਾ ਅਸੀਂ ਕਰਾਂਗੇ।
ਅੱਛਾ, ਦੋ ਵਾਰ ਚੋਣ ਬਹੁਤ ਮਿਹਨਤ ਦੇ ਨਾਲ ਲੜੀ ਤੁਸੀਂ, ਬਹੁਤ ਵੋਟਾਂ ਦੇ ਨਾਲ ਪਿਆਰ ਵੀ ਦਿੱਤਾ ਲੋਕਾਂ ਨੇ। ਲੋਕਾਂ 'ਤੇ ਰੋਸ ਰਿਹਾ ਜਾਂ ਪਾਰਟੀ 'ਤੇ ਰੋਸ ਰਿਹਾ ਕਿ ਪਾਰਟੀ ਕਰਕੇ ਵੋਟਾਂ ਨਹੀਂ ਪਈਆਂ? ਕਿਸ ਤਰੀਕੇ ਨਾਲ ਨਿਰਾਸ਼ਾ ਕਿਵੇਂ ਲੱਗੀ?
ਨਹੀਂ, ਦੇਖੋ, ਲੋਕਾਂ ਤੋਂ ਕੋਈ ਨਿਰਾਸ਼ਾ ਨਹੀਂ ਹੈਗੀ। ਲੋਕਾਂ ਨੇ ਤਾਂ ਵਿਚਾਰਾ ਜਿੰਨਾ ਹੋ ਸਕਿਆ, ਦੇਖੋ 40, ਜਦ ਕਿ ਹੁਣ ਸਾਡੇ ਜਿਹੜੀ ਵੋਟ ਹੈ ਸ਼੍ਰੋਮਣੀ ਅਕਾਲੀ ਦਲ ਦੀ, ਹੁਣ ਤੁਸੀਂ ਦੇਖ ਹੀ ਲੈਣਾ ਗਾਹਾਂ, 10,000 ਤੋਂ ਵੱਧ ਨਹੀਂ ਹਲਕੇ ਦੇ ਵਿੱਚ।
ਹਾਂਜੀ।
ਮੈਨੂੰ ਜਿੱਥੇ 40 41,000 ਦੇ ਕਰੀਬ ਵੋਟ ਪਈ ਸੀ, ਉੱਥੇ ਹੁਣ ਸਾਨੂੰ ਉਹਦੇ 'ਚ 17,000 ਹੀ ਪਈ ਹੈ ਇਹਦੇ 'ਚ ਆਪਣੇ MP election 'ਚ, ਉੱਥੇ ਚੰਦੂ ਮਾਜਰਾ ਸਾਹਿਬ ਖੜ੍ਹੇ ਸੀ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਆ। ਸੋ ਪਰ ਹੁਣ ਜਿਹੜੀ ਉਹ ਮਾਰ ਪਈ ਹੈ, ਇੱਕ ਤਾਂ ਦੇਖੋ ਆਪ ਦੀ ਹਨੇਰੀ ਸੀ, ਇੱਕ ਦੇਖੋ ਇੱਥੇ ਹਲਕੇ 'ਚ ਪਾਰਟੀ ਕਰਕੇ ਵੀ ਉਹਨਾਂ ਨੇ ਮਤਲਬ ਉਦੋਂ ਦੇਖੋ ਲੋਕਾਂ ਦੇ ਮਨ 'ਚ ਰੋਸ ਸੀ ਅਕਾਲ ਤਖਤ ਸਾਹਿਬ ਦੇ ਵੀ ਜਿਹੜੇ ਆਪਣੇ ਬਾਬੇ ਦੀ ਮਾਫੀ ਦਾ ਸੀ, ਭਾਵੇਂ ਬਰਗਾੜੀ ਕਾਂਡ ਦਾ ਸੀ, ਭਾਵੇਂ ਬੇਅਦਬੀ ਦਾ, ਉਹ ਰੋਸ ਕੁਛ ਲੋਕਾਂ ਦੇ ਮਨਾਂ ਵਿੱਚ ਹੈਗਾ ਸੀ।
ਹਾਂਜੀ।
ਉਹਦੇ ਕਰਕੇ ਵੀ ਕੁਛ ਲੋਕ ਜਿਹੜੇ ਫਿਰ ਨਹੀਂ ਤੁਰੇ ਸਾਡੇ ਨਾਲ।
ਗਿੱਲ ਸਾਹਿਬ, ਚਰਚਾ ਇਹ ਵੀ ਸੀ ਕਿ ਜਦੋਂ ਤੁਸੀਂ ਚੋਣ ਲੜੀ ਸੀ, ਕੁਝ ਨਾਲ ਦੇ ਬੰਦੇ ਤੁਹਾਡੇ ਨਹੀਂ ਚਾਹੁੰਦੇ ਸੀ ਗਿੱਲ ਸਾਹਿਬ ਜਿੱਤਣ। ਤੁਹਾਨੂੰ ਮੇਰੇ ਖਿਆਲ ਅਹਿਸਾਸ ਚਾਹੇ ਪਹਿਲਾਂ ਹੋਵੇ ਚਾਹੇ ਹੁਣ ਹੋਇਆ ਹੋਵੇ ਕਿ ਉਹ ਬੰਦੇ ਨਹੀਂ ਚਾਹੁੰਦੇ ਸੀ ਕਿ ਇੰਨਾ ਲੰਬਾ ਸਮਾਂ ਅਗਰ ਗਿੱਲ ਸਾਹਿਬ ਬੈਠ ਗਏ ਤਾਂ ਉਸ ਤੋਂ ਬਾਅਦ ਸਾਡਾ ਉਹਨਾਂ ਦਾ ਨੰਬਰ ਨਹੀਂ ਆਉਣਾ। ਉਹਨਾਂ ਦਾ ਵੀ ਕਾਰਨ ਲੱਗਦਾ ਕਿ ਨਾਲ ਦੇ ਬੰਦੇ ਹਰਾਉਣ ਦੇ ਵਿੱਚ ਪੂਰੀ ਸ਼ਮੂਲੀਅਤ ਉਹਨਾਂ ਨੇ ਕੀਤੀ ਹੈ।
ਨਹੀਂ, ਮੇਰਾ ਖਿਆਲ ਉਹ ਕੋਈ ਐਡੀ ਗੱਲ ਨਹੀਂ। ਦੇਖੋ, ਪਰਸਨਲ ਤੌਰ ਜੇ ਕੋਈ ਅੰਦਰ ਖਾਤੇ ਕੋਈ ਇੱਦਾਂ ਦੀ ਵਿਰੋਧਤਾ ਕਰਦਾ ਹੈ ਤਾਂ ਉਹ ਕੀ 1000 ਵੋਟ ਖਰਾਬ ਕਰ ਦੂ, ਮੈਕਸੀਮਮ 2000 ਕਰ ਦੂ, ਇਸ ਤੋਂ ਵੱਧ ਤਾਂ ਨਹੀਂ ਕਰ।
ਕਿਉਂਕਿ ਉਹਨਾਂ ਨੇ ਆਜ਼ਾਦ ਬੰਦੇ ਤੌਰ 'ਤੇ ਵੀ ਖੜ੍ਹੇ ਕੀਤੇ, ਤੁਹਾਨੂੰ ਪਤਾ ਹੀ ਹੈ।
ਮੈਨੂੰ ਪਤਾ ਸਾਰਾ ਜੀ, ਸਾਰਾ ਕੁਝ ਕੀਤਾ, ਪਰ ਕੀ ਪਈਆਂ ਆਜ਼ਾਦਾਂ ਨੂੰ, ਕੀ ਵੋਟਾਂ ਪਈਆਂ, ਕੀ ਹੋਇਆ ਨਹੀਂ ਹੋਇਆ।
ਹਾਂਜੀ। ਹਾਂ।
ਪਰ ਉਹ ਚੀਜ਼ ਕੋਈ ਐਡੀ ਉਹ ਨਹੀਂ ਕਰਦੀ। ਇਹ ਸਿਰਫ ਇੱਕ ਆਪ ਦੀ ਹਨੇਰੀ ਸੀ। ਇੱਕ ਸਾਡੀ ਜੋ ਵੋਟ ਪਈ ਹੈ, ਮੈਨੂੰ ਨਿੱਜੀ ਤੌਰ 'ਤੇ, ਪਰਸਨਲ ਤੌਰ 'ਤੇ ਜਿਹੜੀ ਵੋਟ ਲੋਕ ਮੇਰੇ ਨਾਲ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜੁੜੇ ਹੋਏ ਸੀ, ਉਹ ਲੋਕਾਂ ਨੇ ਮੈਨੂੰ ਜਿਹੜੀ ਵੋਟ ਜਿਹੜੀ ਪਾਈ ਹੈ।
ਅੱਛਾ ਗਿੱਲ ਸਾਹਿਬ, ਲਾਸਟ ਸਵਾਲ ਹੈ। ਸਾਰੀ ਪਾਰਟੀਆਂ ਮੇਰੇ ਖਿਆਲ ਤੁਹਾਨੂੰ ਇਸ ਕਰਕੇ ਸ਼ਾਮਲ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਭਾਵੇਂ ਕਾਂਗਰਸ ਦੇ ਲਗਾਤਾਰ ਵੱਡੇ ਵੱਡੇ ਲੀਡਰਾਂ ਦੇ ਫੋਨ ਆ ਰਹੇ ਨੇ। ਮੇਰੇ ਖਿਆਲ ਹੁਣ ਮੈਂ ਪਿੱਛੇ ਦੇਖ ਰਿਹਾ ਸੀ ਅਰਵਿੰਦ ਕੇਜਰੀਵਾਲ ਵੀ ਫੋਨ ਕਰਾ ਰਹੇ ਨੇ ਅਤੇ ਨਾਲ ਦੀ ਨਾਲ ਉੱਧਰ ਭਗਵੰਤ ਮਾਨ ਜੀ ਵੀ ਪੂਰੇ ਲੱਗੇ ਹੋਏ ਨੇ, ਭਾਜਪਾ ਤੋਂ ਵੀ ਫੋਨ ਆ ਰਹੇ ਨੇ। ਪਹਿਲੇ ਲੀਡਰ ਹੋ ਕਿ ਮੇਰੇ ਖਿਆਲ ਲੋਕਾਂ ਦੇ ਹਰਮਨ ਪਿਆਰੇ ਕਰਕੇ ਇਸ ਤਰੀਕੇ ਦਾ ਪਿਆਰ ਜਿਹੜੇ ਲੀਡਰ ਚਾਹੁੰਦੇ ਨੇ ਕਿ ਇਸ ਲੀਡਰ ਨੂੰ ਲੈ ਕੇ ਆਓ ਆਪਣੀ ਪਾਰਟੀ 'ਚ।
ਨਹੀਂ, ਦੇਖੋ, ਇਹ ਤਾਂ ਹੁੰਦਾ ਹੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਗਰਮ ਗੁੜ ਖਾਣ ਨੂੰ ਹਰੇਕ ਦਾ ਦਿਲ ਕਰ ਆਉਂਦਾ ਹੈ। ਪਰ ਗੱਲ ਇਹ ਹੈ ਵੀ ਅਸੀਂ ਤਾਂ ਸਿਰਫ ਦੇਖੋ, ਅਸੀਂ ਕੋਈ ਪੋਲੀਟੀਕਲ ਮੋਟਿਵ ਨਾਲ ਨਹੀਂ ਲੱਗੇ ਵੀ ਅਸੀਂ ਕੱਲ੍ਹ ਨੂੰ ਪਾਵਰ 'ਚ ਆਵਾਂਗੇ, ਅਸੀਂ ਲੋਕਾਂ ਨੂੰ ਲੁੱਟਾਂਗੇ, ਅਸੀਂ ਆਪਣੇ ਕਾਰੋਬਾਰਾਂ 'ਚ ਇੱਦਾਂ ਗਲਤ ਤਰੀਕੇ ਵਾਧੇ ਕਰੂੰਗੇ, ਉਹ ਚੀਜ਼ ਨਹੀਂ। ਅਸੀਂ ਸੇਵਾ ਭਾਵਨਾ ਨਾਲ ਲੱਗੇ ਵੇ ਹਾਂ। ਅੱਜ ਵੀ ਸਾਨੂੰ ਕੋਈ ਮਨ 'ਚ ਉਹ ਨਹੀਂ ਹੈਗਾ ਵੀ ਜੇ ਕੱਲ੍ਹ ਨੂੰ, ਕਿਉਂਕਿ ਸਾਡਾ ਇਹ ਕੋਈ ਪੋਲੀਟੀਕਲੀ ਕੋਈ ਪੇਸ਼ਾ ਨਹੀਂ ਹੈਗਾ। ਕਈ ਤਾਂ ਹੁੰਦਾ ਨਾ ਵੀ ਉਹਦੇ ਬਗੈਰ ਵੀ ਖਾਨਦਾਨ ਚੱਲ ਵੀ ਅੱਗੇ ਇਹ ਅੱਗੇ ਇਹ ਅੱਗੇ ਚੱਲਣਾ ਚੱਲਣਾ, ਸਾਡਾ ਉਹ ਨਹੀਂ। ਅਸੀਂ ਤਾਂ ਸੇਵਾ ਭਾਵਨਾ ਨਾਲ ਹੀ ਲੱਗੇ ਹੋਏ ਸੀ ਵੀ ਚਲੋ ਕਈ ਵਾਰੀ ਹੁੰਦਾ ਵੀ ਤੁਹਾਡੀ ਸਰਕਾਰ ਹੋਵੇ, ਤੁਹਾਡੇ ਦੋ ਹੱਥਾਂ ਦੀ ਜਗ੍ਹਾ ਤੁਹਾਡੇ ਨਾਲ ਹਜ਼ਾਰਾਂ ਹੱਥ ਜੁੜ ਜਾਂਦੇ ਨੇ ਅਤੇ ਤੁਸੀਂ ਹੋਰ ਵਧੀਆ ਸੇਵਾ ਕਰ ਸਕਦੇ। ਸੋ ਸਾਡੀ ਤਾਂ ਇਸ ਭਾਵਨਾ ਨਾਲ ਲੱਗੇ ਹੋਏ ਸੀ।
ਪਿੱਛੇ ਰੌਲਾ ਇਹ ਵੀ ਪਿਆ ਸੀ, ਦੱਸਿਆ ਰਿਹਾ ਕਿ ਜਿਸ ਤਰੀਕੇ ਨਾਲ ਕਿ ਉਹਨਾਂ ਦਾ ਵੱਡਾ ਬਿਜ਼ਨਸ ਹੈ ਜਾਂ ਫਿਰ ਹੋਰ ਕਾਰੋਬਾਰ ਹੈ, ਕਿ ਹੁਣ ਸਿੱਧਾ ਸੈਂਟਰ ਦੇ ਕੋਲ ਅਮਿਤ ਸ਼ਾਹ ਮੋਦੀ ਜੀ ਨਾਲ ਗੱਲਬਾਤ ਹੋ ਰਹੀ ਸਿੱਧੀ।
ਨਹੀਂ ਨਹੀਂ, ਇਹ ਬਿਲਕੁਲ ਗਲਤ ਹੈ ਜੀ। ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਨਾ ਕੋਈ ਦੇਖੋ, ਭਾਵੇਂ ਪੰਜਾਬ ਸਰਕਾਰ ਆ ਭਾਵੇਂ ਸੈਂਟਰ ਆ, ਅੱਜ ਤੱਕ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਇੱਦਾਂ ਦਾ ਕੋਈ ਪ੍ਰੈਸ਼ਰ ਨਹੀਂ ਆਇਆ। ਬਾਕੀ ਰੂਟੀਨ 'ਚ ਹੈ, ਰੂਟੀਨ 'ਚ ਬਿਜ਼ਨਸ ਦੇ ਵਿੱਚ ਜੋ ਰੇਡਾਂ ਦੇਖੋ ਇਨਕਮ ਟੈਕਸ ਦੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ, ਜਾਂ ਨਹੀਂ ਪਾਉਂਦੀ ਤਾਂ ਵੀ ਹੁੰਦੀਆਂ, ਉਹ ਤਾਂ ਹੁੰਦਾ ਰਹਿੰਦਾ, ਉਹ ਤਾਂ ਚੱਲਦਾ ਰਹਿੰਦਾ। ਤੁਸੀਂ ਕਾਰੋਬਾਰ ਕਰਨੇ ਨੇ ਅਤੇ ਠੀਕ ਹੈ, ਮਹਿਕਮਿਆਂ ਨੇ ਵੀ ਉਹਦੀ ਚੈਕਿੰਗ ਕਰਨੀ ਹੁੰਦੀ ਹੈ ਵੀ ਸਹੀ ਹੈ ਜਾਂ ਗਲਤ ਹੈ। ਸੋ ਇੱਦਾਂ ਦੀ ਕੋਈ ਪ੍ਰੈਸ਼ਰ ਨਹੀਂ।
ਕਿੰਨੇ ਕੁ ਦਿਨਾਂ 'ਚ ਫੈਸਲਾ ਲੈ ਰਹੇ ਤੁਹਾਡੀ ਜਿੰਨੇ?
ਹੁਣ ਲੋਕਾਂ 'ਚ ਵਿਚਰਾਂਗੇ ਜੀ। ਲੋਕ ਹੁਣ 10 ਦਿਨ 'ਚ ਕਰਦੇ ਨੇ, ਮਹੀਨੇ 'ਚ ਕਰਦੇ ਨੇ, 4 ਮਹੀਨੇ 'ਚ ਕਰਦੇ ਨੇ। ਹੁਣ ਲੋਕਾਂ ਦੀ ਇੱਕ ਰਾਏ ਬਣਾਵਾਂਗੇ, ਜਦੋਂ ਇੱਕ ਰਾਏ ਬਣ ਗਈ ਅਸੀਂ ਜ਼ਰੂਰ ਤੁਹਾਨੂੰ ਬੁਲਾ ਕੇ ਦੱਸਾਂਗੇ ਵੀ ਅਸੀਂ ਕੀ ਕਰਨਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਬਿਲਕੁਲ ਦੇਖੋ ਕਿ ਸਰ ਰਣਜੀਤ ਸਿੰਘ ਗਿੱਲ, ਜਿਨ੍ਹਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਹੈ, ਭਰੇ ਮਨ ਦੇ ਨਾਲ ਭਾਵੁਕ ਵੀ ਹੋਏ ਨੇ, ਕਿਉਂਕਿ ਇੱਕ ਪਾਰਟੀ ਦੇ ਵਿੱਚ ਇੰਨਾ ਲੰਬਾ ਸਮਾਂ, ਉਹ ਵੀ ਦਿਲ ਨਾਲ ਕੰਮ ਕਰਨਾ ਹੋਵੇ, ਲੋਕਾਂ ਦੇ ਵਿੱਚ ਵਿਚਰਨਾ ਹੋਵੇ, ਬਹੁਤ ਲੋਕਾਂ ਦਾ ਪਿਆਰ ਮਿਲਿਆ ਹੈ। ਤਾਂ ਹੁਣ ਜਦੋਂ ਅਸਤੀਫਾ ਦਿੱਤਾ ਉਸ ਤੋਂ ਬਾਅਦ ਲਗਾਤਾਰ ਪਾਰਟੀਆਂ ਇਹਨਾਂ ਤੱਕ ਪਹੁੰਚ ਕਰ ਰਹੀਆਂ ਨੇ, ਭਾਵੇਂ ਭਾਜਪਾ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ ਜਾਂ ਫਿਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ। ਇੱਥੋਂ ਤੱਕ ਕਿ ਦਿੱਲੀ ਤੋਂ ਹੁਣ ਫੋਨ ਖੜਕ ਰਹੇ ਨੇ, ਅਰਵਿੰਦ ਕੇਜਰੀਵਾਲ, ਹੋਰ ਵੀ ਭਾਜਪਾ ਦੇ ਵੱਡੇ ਲੀਡਰ ਇਹਨਾਂ ਨੂੰ ਆਪਣੀ ਪਾਰਟੀ ਸ਼ਾਮਲ ਕਰਨ ਲਈ ਤਿਆਰ ਬੈਠੇ ਨੇ। ਪਰ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਦੱਸਿਆ ਗਿਆ, ਇਲਾਕੇ ਦੇ ਲੋਕਾਂ ਦੇ ਨਾਲ ਫੈਸਲਾ ਲਿਆ ਜਾਵੇਗਾ, ਜਿਸ ਪਾਰਟੀ ਦੇ ਵਿੱਚ ਲੋਕ ਕਹਿਣਗੇ ਉਸ ਪਾਰਟੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਸ਼ਾਮਲ ਹੋ ਸਕਦੇ ਨੇ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿਸ ਪਾਰਟੀ ਦੇ ਵਿੱਚ ਰਣਜੀਤ ਸਿੰਘ ਗਿੱਲ ਸ਼ਾਮਲ ਹੁੰਦੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।